ਨੱਬੇ ਰੁਪਏ ਪੰਜ ਵਾਲੇ ਦੀ।
ਆਇਓ ਮਟਰ ਵਾਲੇ, ਗੋਭੀ ਵਾਲੇ ਆਇਓ ਬਈ, ਆਇਓ, ਤਾਜ਼ਾ ਮਟਰ ਆਇਆ।
ਆਇਓ ਵੀ ਆਇਓ ਵੀ ਆਇਓ ਵੀ ਆਇਓ, ਗੋਭੀ ਗੋਭੀ ਗਿਆਰਾਂ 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 ਗੋਭੀ, ਗਿਆਰਾਂ ਗਿਆਰਾਂ ਗੋਭੀ, ਗਿਆਰਾਂ ਗੋਭੀ, ਗਿਆਰਾਂ ਗਿਆਰਾਂ ਰੁਪਏ ਨੱਟਾ, ਗਿਆਰਾਂ ਰੁਪਏ ਨੱਟਾ।
ਲਸਣ ਵੀਹ ਰੁਪਏ ਕਿਲੋ, ਐਵੇਂ ਲੁੱਟੇ ਨਾ ਜਾ ਜਾਓ। ਕਿੰਨਾ ਕੁ ਪਿਆ ਤੇਰੇ ਕੋਲ ਓਏ?
ਕੁੱਟ ਕੁੱਟ ਕੁੱਟ, ਚੌਂਤੀ ਚੌਂਤੀ ਰੁਪਏ।
ਪਾ ਲਓ ਇਹ ਵੀ ਢੇਰੀ ਵਾਲਾ ਵੀ ਤੀਹ ਰੁਪਏ ਕਿਲੋ। ਐਸ਼ ਕਰਾ ਦੇਣੀ ਤੁਹਾਨੂੰ ਐਸ਼ ਅੱਜ।
ਤੀਹ ਰੁਪਏ ਪੈਨਸਲ, ਤੀਹ ਰੁਪਏ ਤਾਏ ਬੜੇ, ਤੀਹ ਰੁਪਏ।
SABJI MANDI FARIDKOT mushroom ਦਾ ਭਾਅ ਰਿਹਾ ਜੀ ਨੱਬੇ ਤੋਂ ਸੌ ਰੁਪਏ ਕਿਲੋ। ਅਦਰਕ ਦਾ ਭਾਅ ਰਿਹਾ ਸੌ ਤੋਂ ਇੱਕ ਸੌ ਦਸ ਰੁਪਏ ਕਿਲੋ। ਅਚਾਰੀ ਲਾਲ ਮਿਰਚ ਵਿਕੀ ਬੱਤੀ ਤੋਂ ਪੈਂਤੀ ਰੁਪਏ ਕਿਲੋ। ਗੰਢ ਗੋਭੀ ਦਾ ਭਾਅ ਰਿਹਾ ਅੱਠ ਤੋਂ ਦਸ ਰੁਪਏ ਕਿਲੋ। ਬਰੋਕਲੀ ਦਾ ਭਾਅ ਰਿਹਾ ਬਾਰਾਂ ਤੋਂ ਪੰਦਰਾਂ ਰੁਪਏ ਕਿਲੋ। ਚੱਪਣ ਕੱਦੂ ਦਾ ਭਾਅ ਰਿਹਾ ਵੀਹ ਤੋਂ ਇੱਕੀ ਰੁਪਏ ਕਿਲੋ। ਹਰਾ ਲਸਣ ਵਿਕਿਆ ਨੱਬੇ ਤੋਂ ਸੌ ਰੁਪਏ ਕਿਲੋ। ਚੁਕੰਦਰ ਦਾ ਭਾਅ ਰਿਹਾ ਬਾਰਾਂ ਤੋਂ ਪੰਦਰਾਂ ਰੁਪਏ ਕਿਲੋ। ਟਮਾਟਰ ਵਿਕਿਆ ਬਾਈ ਤੋਂ ਪੱਚੀ ਰੁਪਏ ਕਿਲੋ। ਗੰਗਾ ਨਗਰ ਦੀ ਗਾਜਰ ਵਿਕੀ ਅੱਠ ਤੋਂ ਦਸ ਰੁਪਏ ਕਿਲੋ। ਸਲਗਮ ਦਾ ਭਾਅ ਰਿਹਾ ਬਾਰਾਂ ਤੋਂ ਪੰਦਰਾਂ ਰੁਪਏ ਕਿਲੋ। ਪੱਤਾ ਗੋਭੀ ਵਿਕੀ ਪੰਦਰਾਂ ਤੋਂ ਸੋਲਾਂ ਰੁਪਏ ਕਿਲੋ। ਹਰੀ ਮਿਰਚ ਦਾ ਭਾਅ ਰਿਹਾ ਬੱਤੀ ਤੋਂ ਪੈਂਤੀ ਰੁਪਏ ਕਿਲੋ। ਹਰਾ ਧਨੀਆ ਵਿਕਿਆ ਪੰਜਾਹ ਤੋਂ ਸੱਠ ਰੁਪਏ ਕਿਲੋ। ਪਾਲਕ ਵਿਕਿਆ ਪੱਚੀ ਤੋਂ ਤੀਹ ਰੁਪਏ ਕਿਲੋ। ਸਾਗ ਦਾ ਭਾਅ ਰਿਹਾ ਪੰਤਾਲੀ ਤੋਂ ਪੰਜਾਹ ਰੁਪਏ ਕਿਲੋ। ਮੇਥੀ ਵਿਕੀ ਪੈਂਤੀ ਤੋਂ ਚਾਲੀ ਰੁਪਏ ਕਿਲੋ। ਪੁਦੀਨਾ ਵਿਕਿਆ ਪੈਂਹਠ ਤੋਂ ਸੱਤਰ ਰੁਪਏ ਕਿਲੋ। ਹਰਾ ਪੇਠਾ ਵਿਕਿਆ ਅਠਾਰਾਂ ਤੋਂ ਵੀਹ ਰੁਪਏ ਕਿਲੋ। ਨਿੰਬੂ ਵਿਕਿਆ ਵੀਹ ਤੋਂ ਬਾਈ ਰੁਪਏ ਕਿਲੋ। ਚੈਣੀ ਖੀਰੇ ਦਾ ਭਾਅ ਰਿਹਾ ਅਠਾਈ ਤੋਂ ਤੀਹ ਰੁਪਏ ਕਿਲੋ। ਲੌਕੀ ਵਿਕੀ ਸੋਲਾਂ ਤੋਂ ਅਠਾਰਾਂ ਰੁਪਏ ਕਿਲੋ। ਭੁਰਥੇ ਦਾ ਭਾਅ ਰਿਹਾ ਪੱਚੀ ਤੋਂ ਅਠਾਈ ਰੁਪਏ ਕਿਲੋ। ਸ਼ੱਕਰਕੰਦੀ ਵਿਕੀ ਵੀਹ ਤੋਂ ਬਾਈ ਰੁਪਏ ਕਿਲੋ। ਜੁਗਣੀ ਦਾ ਭਾਅ ਰਿਹਾ ਜੀ ਅਠਾਰਾਂ ਤੋਂ ਉੱਨੀ ਰੁਪਏ ਕਿਲੋ। ਫਰਾਂਸ ਬੀਨ ਵਿਕੀ ਪੰਤਾਲੀ ਤੋਂ ਪੰਜਾਹ ਰੁਪਏ ਕਿਲੋ। ਕਰੇਲਾ ਵਿਕਿਆ ਸੱਤਰ ਤੋਂ ਪਝੱਤਰ ਰੁਪਏ ਕਿਲੋ। ਭਿੰਡੀ ਵਿਕੀ ਪਝੱਤਰ ਤੋਂ ਅੱਸੀ ਰੁਪਏ ਕਿਲੋ। ਕਠੈਲ ਦਾ ਭਾਅ ਰਿਹਾ ਪੰਜਾਹ ਤੋਂ ਪਚਵੰਜਾ ਰੁਪਏ ਕਿਲੋ। ਸ਼ਿਮਲਾ ਮਿਰਚ ਵਿਕੀ ਸੱਠ ਤੋਂ ਸੱਤਰ ਰੁਪਏ ਕਿਲੋ। ਪਿਲਸਨ ਮਟਰ ਦਾ ਭਾਅ ਰਿਹਾ ਬਿਆਲੀ ਤੋਂ ਪੰਤਾਲੀ ਰੁਪਏ ਕਿਲੋ। ਪੀਥਰੀ ਦਾ ਭਾਅ ਰਿਹਾ ਅਠਾਈ ਤੋਂ ਤੀਹ ਰੁਪਏ ਕਿਲੋ। ਛੋਲੀਆ ਵਿਕਿਆ ਪੱਚੀ ਤੋਂ ਅਠਾਈ ਰੁਪਏ ਕਿਲੋ। ਕੱਢਿਆ ਹੋਇਆ ਦਾਣਾ ਵਿਕਿਆ ਇੱਕ ਸੌ ਸੱਤਰ ਤੋਂ ਇੱਕ ਸੌ ਅੱਸੀ ਰੁਪਏ ਕਿਲੋ। ਫੁੱਲ ਗੋਭੀ ਵਿਕੀ ਦਸ ਤੋਂ ਬਾਰਾਂ ਰੁਪਏ ਕਿਲੋ। ਨਾਸਕ ਦਾ ਪਿਆਜ਼ ਵਿਕਿਆ ਸੋਲਾਂ ਤੋਂ ਸਤਾਰਾਂ ਰੁਪਏ ਕਿਲੋ। ਸੀਕਰ ਰਾਜਸਥਾਨ ਦਾ ਪਿਆਜ਼ ਵਿਕਿਆ ਚੌਦਾਂ ਤੋਂ ਪੰਦਰਾਂ ਰੁਪਏ ਕਿਲੋ। ਗੁਜਰਾਤ ਦਾ ਪਿਆਜ਼ ਵਿਕਿਆ ਅਠਾਰਾਂ ਤੋਂ ਵੀਹ ਰੁਪਏ ਕਿਲੋ। ਲਸਣ ਵਿਕੀ ਦੋ ਸੌ ਅੱਸੀ ਤੋਂ ਦੋ ਸੌ ਨੱਬੇ ਰੁਪਏ ਕਿਲੋ। ਮੀਡੀਅਮ ਲਸਣ ਵਿਕੀ ਇੱਕ ਸੌ ਅੱਸੀ ਤੋਂ ਇੱਕ ਸੌ ਨੱਬੇ ਰੁਪਏ ਕਿਲੋ। ਚਿੱਟਾ ਆਲੂ ਵਿਕਿਆ ਦੋ ਸੌ ਦੋ ਸੌ ਦਸ ਰੁਪਏ ਗੱਟਾ। ਲਾਲ ਆਲੂ ਵਿਕਿਆ ਚਾਰ ਸੌ ਪੰਜਾਹ ਤੇ ਪੰਜ ਸੌ ਨੂੰ ਗੱਟਾ।
ਐਪਲ ਬੇਰ ਦਾ ਭਾਅ ਰਿਹਾ ਪੰਜਾਹ ਤੋਂ ਪਚਵੰਜਾ ਰੁਪਏ ਕਿਲੋ। ਅਨਾਨਾਸ ਵਿਕਿਆ ਚਾਲੀ ਤੋਂ ਬਿਆਲੀ ਰੁਪਏ ਕਿਲੋ। ਕੇਲੇ ਦਾ ਭਾਅ ਰਿਹਾ ਤੀਹ ਤੋਂ ਪੈਂਤੀ ਰੁਪਏ ਕਿਲੋ। ਨਾਰੀਅਲ ਦਾ ਪੀਸ ਵਿਕਿਆ ਤੀਹ ਤੋਂ ਪੈਂਤੀ ਰੁਪਏ ਪੀਸ। ਚੰਗੇ ਸੇਬ ਦਾ ਭਾਅ ਰਿਹਾ ਜੀ ਸੱਤਰ ਤੋਂ ਅੱਸੀ ਰੁਪਏ ਕਿਲੋ। ਸਟ੍ਰਾਬੇਰੀ ਸੌ ਗ੍ਰਾਮ ਵਿਕੀ ਸੌ ਰੁਪਏ ਦੀ, ਇੱਕ ਹਜ਼ਾਰ ਰੁਪਏ ਕਿਲੋ। ਚੰਗਾ ਕਿੰਨੂ ਵਿਕਿਆ ਸੋਲਾਂ ਤੋਂ ਸਤਾਰਾਂ ਰੁਪਏ ਕਿਲੋ। ਮੀਡੀਅਮ ਕਿੰਨੂ ਵਿਕਿਆ ਬਾਰਾਂ ਤੋਂ ਤੇਰਾਂ ਰੁਪਏ ਕਿਲੋ। ਅਮਰੂਦ ਦਾ ਭਾਅ ਰਿਹਾ ਤੀਹ ਤੋਂ ਪੈਂਤੀ ਰੁਪਏ ਕਿਲੋ। ਪਪੀਤਾ ਵਿਕਿਆ ਪੰਦਰਾਂ ਤੋਂ ਅਠਾਰਾਂ ਰੁਪਏ ਕਿਲੋ। ਅਨਾਰ ਵਿਕਿਆ ਇੱਕ ਸੌ ਦਸ ਤੋਂ ਇੱਕ ਸੌ ਵੀਹ ਰੁਪਏ ਕਿਲੋ। ਚੀਕੂ ਵਿਕਿਆ ਚਾਲੀ ਤੋਂ ਪੰਤਾਲੀ ਰੁਪਏ ਕਿਲੋ। ਹਰੇ ਅੰਗੂਰ ਦਾ ਭਾਅ ਰਿਹਾ ਪੰਜਾਹ ਤੋਂ ਸੱਠ ਰੁਪਏ ਕਿਲੋ। ਕਾਲਾ ਅੰਗੂਰ ਵਿਕਿਆ ਅੱਸੀ ਤੋਂ ਨੱਬੇ ਰੁਪਏ ਕਿਲੋ। Thank you.